ਜਿਹੜੇ ਪੂਰੇ ਗੁਰੂ ਦੇ ਸੰਬੰਧੀ ਬਣ ਜਾਂਦੇ ਆ। ਤਾਂ ਹੀ ਮਹਾਰਾਜ ਕਹਿੰਦੇ, ਨਾਮ ਧਿਆਵੇ ਸੇ ਜਿਣ ਚੱਲੇ ਗੁਰ ਪੂਰੇ ਸੰਬੰਧ ਜੀਓ। ਪਾਤਸ਼ਾਹ ਕਹਿੰਦੇ ਆ ਵੀ ਜਿਹੜੇ ਗੁਰਮੁਖ ਸੰਸਾਰ 'ਚ ਆਏ, ਜਿਨ੍ਹਾਂ ਨੂੰ ਗੁਰਬਾਣੀ ਦੁਆਰਾ ਜਾਂ ਜਿਨ੍ਹਾਂ ਨੂੰ ਸੰਗਤ ਕਰਕੇ ਅਕਾਲ ਪੁਰਖ ਦਾ ਭੇਤ ਆ ਗਿਆ ਵਾਹਿਗੁਰੂ ਦਾ, ਮਹਾਰਾਜ ਕਹਿੰਦੇ ਉਹ ਇੱਥੋਂ ਆਪਣੀ ਨਾਮ ਦੀ ਕਮਾਈ ਕਰਕੇ ਚੱਲੇ। ਪਾਤਸ਼ਾਹ ਕਹਿੰਦੇ ਆ, ਨਾਮ ਧਿਆਵੇ ਸੇ ਜਿਣ ਚੱਲੇ ਗੁਰ ਪੂਰੇ ਸੰਬੰਧ ਜੀਓ। ਤੇ ਪਾਤਸ਼ਾਹ ਕਹਿੰਦੇ ਜਦੋਂ ਅਸੀਂ ਸੰਸਾਰ 'ਚ ਆਉਂਦੇ ਹਾਂ, ਆਪਾਂ ਆਪਣੀ ਮਰਜ਼ੀ ਨਾਲ ਜਨਮ ਨਹੀਂ ਲੈਂਦੇ, ਨਾ ਹੀ ਕੋਈ ਮਾਤਾ ਪਿਤਾ ਕਿਸੇ ਬੱਚੇ ਨੂੰ ਆਪਣੀ ਮਰਜ਼ੀ ਨਾਲ ਜਨਮ ਦੇ ਸਕਦਾ। ਹੁਕਮ ਵਿੱਚ ਸਾਰਾ ਸੰਸਾਰ ਚੱਲ ਰਿਹਾ, ਹੁਕਮ ਵਿੱਚ ਹੀ ਸਾਡਾ ਸਰੀਰ ਇੱਥੇ ਸੰਸਾਰ 'ਚ ਭੇਜਿਆ ਜਾਂਦਾ ਪਰਮਾਤਮਾ ਦੇ ਹੁਕਮ ਅਨੁਸਾਰ। ਮਹਾਰਾਜ ਕਹਿੰਦੇ ਹੁਕਮੇ ਜੁਗ ਮਹਿ ਆਇਆ ਚੱਲਣ ਹੁਕਮ ਸੰਜੋਗ ਜੀਓ। ਮਹਾਰਾਜ ਕਹਿੰਦੇ ਹੁਕਮ ਵਿੱਚ ਹੀ ਇੱਥੇ ਆਉਂਦੇ ਆ ਦੁਨੀਆ 'ਚ, ਤੇ ਜਦੋਂ ਪਾਤਸ਼ਾਹ ਦਾ ਹੁਕਮ ਸੁਨੇਹਾ ਆ ਜਾਂਦਾ, ਸੱਦਾ ਆ ਜਾਂਦਾ, ਉਦੋਂ ਸਾਨੂੰ ਵਾਪਸ ਜਾਣਾ ਪੈਂਦਾ। ਤਾਂ ਹੀ ਪਾਤਸ਼ਾਹ ਕਹਿੰਦੇ ਹੁਕਮੇ ਜੁਗ ਮਹਿ ਆਇਆ ਚੱਲਣ ਹੁਕਮ ਸੰਜੋਗ ਜੀਓ। ਪਾਤਸ਼ਾਹ ਕਹਿੰਦੇ ਆ ਇਹ ਜਿਹੜਾ ਪਸਾਰਾ ਆ ਇਹ ਵੀ ਸਾਰਾ ਹੁਕਮ ਵਿੱਚ ਆ। ਪ੍ਰਮਾਤਮਾ ਨੇ ਆਪਣੇ ਹੁਕਮ ਅਨੁਸਾਰ ਸੰਸਾਰ ਦਾ ਪਸਾਰਾ ਕੀਤਾ, ਹੁਕਮ ਅਨੁਸਾਰ ਸੰਸਾਰ ਦੇ ਉੱਤੇ ਸਾਡੇ ਸਰੀਰ ਨੇ ਜਨਮ ਲਿਆ। ਤੇ ਨਾਲ ਹੀ ਮਹਾਰਾਜ ਗੁਰਬਾਣੀ ਸਮਝਾਉਣ ਲੱਗੇ ਕਿ ਹੁਕਮ ਵਿੱਚ ਰਹਿ ਕੇ ਹੀ ਜੀਵ ਜਿਹੜਾ ਇਹ ਰਸਾਂ ਨੂੰ ਭੋਗਦਾ ਰਹਿੰਦਾ ਆ, ਪਰ ਉਹਨੂੰ ਗਿਆਨ ਨਹੀਂ ਆਉਂਦਾ। ਤਾਂ ਹੀ ਮਹਾਰਾਜ ਕਹਿੰਦੇ ਹੁਕਮੇ ਪਰਪੰਚ ਪਸਰਿਆ ਹੁਕਮ ਕਰੇ ਰਸ ਭੋਗ ਜੀਓ। ਹੁਣ ਪਾਤਸ਼ਾਹ ਕਹਿੰਦੇ ਆ ਹੁਕਮ ਵਿੱਚ ਆਉਂਦੇ ਆ, ਹੁਕਮ ਵਿੱਚ ਰਸ ਭੋਗਦੇ ਆ ਆਪਾਂ, ਪਰ ਇਹ ਦੁਨੀਆ 'ਚ ਆ ਕੇ ਜਿਹਨੂੰ ਪਰਮਾਤਮਾ ਭੁੱਲ ਜਾਂਦਾ, ਮਹਾਰਾਜ ਕਹਿੰਦੇ ਸਭ ਤੋਂ ਵੱਡਾ ਵਿਛੋੜਾ ਉਹਦਾ ਲੱਗ ਜਾਂਦਾ। ਕਿਉਂ? ਕਿਉਂਕਿ ਮਨੁੱਖਾ ਜਨਮ ਦੇ ਵਿੱਚ ਆ ਕੇ ਜੇ ਪਰਮਾਤਮਾ ਦਾ ਮਿਲਾਪ ਨਹੀਂ ਕੀਤਾ, ਜੇ ਵਾਹਿਗੁਰੂ ਨੂੰ ਮਿਲੇ ਨਹੀਂ, ਤੇ ਮਹਾਰਾਜ ਕਹਿੰਦੇ ਮਨੁੱਖਾ ਜਨਮ ਤੋਂ ਬਾਅਦ ਇਹੋ ਜਿਹਾ ਵਿਛੋੜਾ ਪੈ ਜਾਂਦਾ, ਪਤਾ ਨਹੀਂ ਕਿੰਨੇ ਯੁੱਗ ਬੀਤ ਜਾਂਦੇ ਦੁਬਾਰਾ ਜਨਮ ਲੈਣ ਲੱਗਿਆਂ। ਪਾਤਸ਼ਾਹ ਕਹਿੰਦੇ ਆ ਜਿਸ ਨੂੰ ਕਰਤਾ ਵਿਸਰੈ ਤਿਸੇ ਵਿਛੋੜਾ ਸੋਗ ਜੀਓ। ਹੁਣ ਸਤਿਗੁਰ ਅੱਗੇ ਸਮਝਾਉਂਦੇ ਕਿ ਦਰਗਾਹ ਦੇ ਵਿੱਚ ਕੌਣ ਜਾਂਦਾ, ਪਰਮਾਤਮਾ ਦੇ ਘਰ ਦੇ ਵਿੱਚ ਕਿਹਦਾ ਵਾਸਾ ਹੁੰਦਾ। ਉਹ ਫਿਰ ਮਹਾਰਾਜ ਆਪਾਂ ਨੂੰ ਗੁਰਬਾਣੀ ਦੁਆਰਾ ਗਿਆਨ ਬਖਸ਼ਿਸ਼ ਕਰਨ ਲੱਗੇ। ਮਹਾਰਾਜ ਕਹਿੰਦੇ ਆ ਜਿਹੜਾ ਉਸ ਪਰਮਾਤਮਾ ਦੇ ਭਾਣੇ ਵਿੱਚ ਆ ਜਾਂਦਾ, ਭਾਵ ਕਿ ਜਿਹੜਾ ਉਸ ਵਾਹਿਗੁਰੂ ਨੂੰ ਚੰਗਾ ਲੱਗਦਾ। ਤਾਂ ਹੀ ਮਹਾਰਾਜ ਕਹਿੰਦੇ ਆਪਨੜੇ ਪ੍ਰਭ ਭਾਣਿਆ ਦਰਗਹਿ ਪੈਧਾ ਜਾਏ ਜੀਓ। ਹੁਣ ਪਾਤਸ਼ਾਹ ਕਹਿੰਦੇ ਉਹ ਜਿਹੜੇ ਗੁਰਮੁਖ ਨੇ, ਜਿਹੜੇ ਜਿਉਂਦੇ ਜੀ ਸਵਾਸਾਂ ਦਾ ਧੰਨ ਰਹਿੰਦਿਆਂ, ਇਹ ਮਨੁੱਖਾ ਜਨਮ ਰਹਿੰਦਿਆਂ ਅਭਿਆਸ ਕਰਕੇ, ਸਿਮਰਨ ਕਰਕੇ, ਨਾਮ ਦੀ ਕਮਾਈ ਕਰਦੇ, ਪਰਮਾਤਮਾ ਨੂੰ ਦੇਖਦੇ, ਮਹਾਰਾਜ ਕਹਿੰਦੇ ਉਹਨਾਂ ਦਾ ਮਨ ਇੱਥੇ ਵੀ ਸੁਖੀ ਰਹਿੰਦਾ। ਜਿਵੇਂ ਆਪਾਂ ਪਹਿਲੋਂ ਵੀ ਕਈ ਵਾਰ ਵਿਚਾਰ ਕੀਤੀ ਆ ਕਿ ਬਹੁਤ ਧਨ ਦੌਲਤ ਵੀ ਹੁੰਦਾ, ਬਹੁਤ ਨੌਕਰ ਚਾਕਰ ਵੀ ਹੁੰਦੇ, ਕੋਈ ਕਮੀ ਨਹੀਂ ਹੁੰਦੀ, ਪਰ ਮਨ ਕਦੀ ਸੁਖੀ ਨਹੀਂ ਹੁੰਦਾ। ਪਰ ਪਾਤਸ਼ਾਹ ਕਹਿੰਦੇ ਜਿਹੜਾ ਗੁਰਮੁਖ ਨਾਮ ਦੀ ਕਮਾਈ ਕਰਦਾ, ਜਿਹੜਾ ਗੁਰਮੁਖ ਨਾਮ ਤੱਕ ਪਹੁੰਚ ਜਾਂਦਾ, ਮਹਾਰਾਜ ਕਹਿੰਦੇ ਸਿਰਫ ਇੱਥੇ ਨਹੀਂ, ਦੁਨੀਆ 'ਚ ਨਹੀਂ ਉਹਨੂੰ ਇਕੱਲਾ ਸੁੱਖ ਮਿਲਦਾ। ਮਹਾਰਾਜ ਕਹਿੰਦੇ ਉਹਦਾ ਮੁਖ ਵੀ ਉੱਜਲ ਹੁੰਦਾ। ਪਰ ਕਿਵੇਂ? ਪਾਤਸ਼ਾਹ ਕਹਿੰਦੇ ਇੱਕ ਨਾਮ ਧਿਆਉਣਾ ਪਊਗਾ ਤੁਹਾਨੂੰ ਸਾਰਿਆਂ ਨੂੰ। ਤਾਂ ਹੀ ਮਹਾਰਾਜ ਕਹਿੰਦੇ ਇੱਥੇ ਸੁੱਖ ਮੁਖ ਉਜਲਾ ਇੱਕੋ ਨਾਮ ਧਿਆਏ ਜੀਓ। ਹੁਣ ਬਹੁਤ ਵਾਰੀ ਕਿਹਾ ਜਾਂਦਾ ਜੀ ਨਾਮ ਜਪਣ ਦੀ ਲੋੜ ਨਹੀਂ, ਸਿਮਰਨ ਕਰਨ ਦੀ ਲੋੜ ਨਹੀਂ, ਪਰ ਗੁਰਬਾਣੀ ਗੁਰੂ ਸਾਹਿਬ ਇਹ ਗੱਲ ਕਹਿ ਰਹੇ ਆ ਵੀ ਜੇ ਇੱਥੇ ਸੁੱਖ ਲੈਣਾ, ਜੇ ਆਪਣਾ ਦਰਗਾਹ ਦੇ ਵਿੱਚ ਮੁਖ ਉੱਜਲ ਕਰਕੇ ਜਾਣਾ, ਸਦਾ ਵਾਸਤੇ ਜੰਮਣ ਤੇ ਮਰਨ ਦਾ ਇਹ ਗੇੜ ਕੱਟਣਾ, ਤੇ ਮਹਾਰਾਜ ਕਹਿੰਦੇ ਇੱਕ ਨਾਮ ਤੁਹਾਨੂੰ ਜਪਣਾ ਪਊਗਾ। ਤਾਂ ਹੀ ਮਹਾਰਾਜ ਕਹਿੰਦੇ ਆ ਐਥੈ ਸੁੱਖ ਮੁਖ ਉਜਲਾ ਇੱਕੋ ਨਾਮ ਧਿਆਏ ਜੀਓ। ਹੁਣ ਪਾਤਸ਼ਾਹ ਕਹਿੰਦੇ ਆ ਵੀ ਜਿਹੜੇ ਨਾਮ ਧਿਆਉਂਦੇ, ਜਿਹੜੇ ਸਿਮਰਨ ਕਰਦੇ ਆ ਨਾ, ਉਹਨਾਂ ਦਾ ਦੁਨੀਆ 'ਚ ਆਦਰ ਸਤਿਕਾਰ ਵੀ ਹੁੰਦਾ ਆ। ਉਹ ਵੱਖਰੀ ਗੱਲ ਕਿ ਜਿਨ੍ਹਾਂ ਜੀਵਾਂ ਦਾ ਮਨ ਉਹ ਕਾਮ ਕ੍ਰੋਧ ਲੋਭ ਹੰਕਾਰ ਦੇ ਵਸ ਵਿੱਚ ਪੈ ਜਾਂਦਾ ਤੇ ਸਿਮਰਨ ਕਰਕੇ ਜਾਗਿਆ ਨਹੀਂ, ਉਹ ਵਿਰੋਧਤਾ ਕਰਦੇ। ਪਰ ਜਿਨ੍ਹਾਂ ਨੂੰ ਸਤਿਗੁਰੂ ਦੀ ਗੁਰਬਾਣੀ ਦੁਆਰਾ ਗਿਆਨ ਆ ਜਾਂਦਾ, ਜਿਨ੍ਹਾਂ ਨੂੰ ਸੰਗਤ ਕਰਕੇ ਗਿਆਨ ਆ ਜਾਂਦਾ, ਮਹਾਰਾਜ ਕਹਿੰਦੇ ਫਿਰ ਪਾਰ ਬ੍ਰਹਮ ਵੱਲੋਂ ਉਹਨਾਂ ਨੂੰ ਆਦਰ ਦਿੱਤਾ ਜਾਂਦਾ, ਆਦਰ ਸਤਿਕਾਰ ਹੁੰਦਾ। ਤੇ ਮਹਾਰਾਜ ਕਹਿੰਦੇ ਆਦਰ ਦਿੱਤਾ ਪਾਰ ਬ੍ਰਹਮ ਗੁਰ ਸੇਵਿਆ ਸਤ ਭਾਏ ਜੀਓ। ਹੁਣ ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਵਾਹਿਗੁਰੂ ਜਿਹੜਾ ਹਰ ਇੱਕ ਜਗ੍ਹਾ ਦੇ ਵਿੱਚ ਵਸਦਾ। ਜਿਵੇਂ ਆਪਾਂ ਪਹਿਲੋਂ ਵਿਚਾਰ ਕੀਤੀ ਵੀ ਸਾਡੇ ਨੇਤਰਾਂ ਦੇ ਉੱਤੇ ਮਾਇਆ ਦਾ ਪਰਦਾ ਹੋਣ ਕਰਕੇ, ਭਰਮ ਦਾ ਪਰਦਾ ਹੋਣ ਕਰਕੇ ਸਾਨੂੰ ਦਿਖਦਾ ਨਹੀਂ, ਪਰ ਮਹਾਰਾਜ ਕਹਿੰਦੇ ਜਿਹੜੇ ਗੁਰਮੁਖ ਦੇਖਦੇ, ਜਿਨ੍ਹਾਂ ਨੇ ਦੇਖਿਆ ਔਰ ਜਿਹੜੇ ਦੇਖ ਰਹੇ ਨੇ, ਪਾਤਸ਼ਾਹ ਕਹਿੰਦੇ ਉਹ ਕਣ ਕਣ ਦੇ ਵਿੱਚੋਂ ਉਹਦੇ ਦਰਸ਼ਨ ਕਰਦੇ ਆ, ਉਹਨਾਂ ਨੂੰ ਉਹਦੀ ਝਲਕ ਹਮੇਸ਼ਾ ਦਿਖਦੀ ਰਹਿੰਦੀ ਆ। ਮਹਾਰਾਜ ਕਹਿੰਦੇ ਉਹ ਥਾਨ ਥਨੰਤਰ ਵਿੱਚ ਸਦਾ ਸਮਾਇਆ ਆ ਤੇ ਸਾਰੇ ਸੰਸਾਰ ਦੀ ਪ੍ਰਤਿਪਾਲਣਾ ਵੀ ਉਹ ਵਾਹਿਗੁਰੂ ਆਪ ਕਰ ਰਿਹਾ। ਇਹ ਭੁਲੇਖਾ ਆ ਕਿ ਆਪਣੇ ਬੱਚਿਆਂ ਨੂੰ ਅਸੀਂ ਪਾਲਦੇ ਆ, ਸਾਡੇ ਮਾਤਾ ਪਿਤਾ ਸਾਨੂੰ ਪਾਲਦੇ ਆ, ਅਸੀਂ ਆਪਣੇ ਬੱਚਿਆਂ ਵਾਸਤੇ ਐਦਾਂ ਕਰਾਂਗੇ, ਉਹ ਕਰਾਂਗੇ। ਮਹਾਰਾਜ ਕਹਿੰਦੇ ਨਹੀਂ, ਇਹ ਭੁਲੇਖਾ, ਇਹ ਭਰਮ ਆ। ਸਾਰੇ ਸੰਸਾਰ ਨੂੰ ਇੱਥੋਂ ਤੱਕ ਕਿ 84 ਲੱਖ ਜੂਨ ਤੱਕ ਵੀ ਪ੍ਰਤਿਪਾਲਣਾ ਕਰਨ ਵਾਲਾ ਇੱਕ ਅਕਾਲ ਪੁਰਖ ਆ ਪਰਮਾਤਮਾ। ਤਾਂ ਹੀ ਮਹਾਰਾਜ ਕਹਿੰਦੇ ਥਾਨ ਥਨੰਤਰ ਰਵ ਰਹਿਆ ਸਰਬ ਜੀਆਂ ਪ੍ਰਤਪਾਲ ਜੀਓ। ਮਹਾਰਾਜ ਕਹਿੰਦੇ ਆ ਕਿਹੜਾ ਇਹੋ ਜਿਹਾ ਥਾਂ ਜਿੱਥੇ ਉਹ ਨਹੀਂ ਹੈਗਾ।
ਉਹ ਜਲ ਵਿੱਚ ਆ, ਉਹ ਥਲ ਵਿੱਚ ਆ, ਜ਼ਮੀਨ ਵਿੱਚ ਆ, ਅਸਮਾਨ ਵਿੱਚ ਆ, 84 ਲੱਖ ਜੂਨ ਦੇ ਅੰਦਰ ਉਹਦੀ ਜੋਤ ਆ। ਸਾਡੇ ਸਰੀਰ ਦੇ ਅੰਦਰ ਵੀ ਉਹ ਜੋਤ ਸਰੂਪ, ਅਨਹਦ ਸਰੂਪ ਬੈਠਾ ਉਹ। ਤਾਂ ਹੀ ਮਹਾਰਾਜ ਕਹਿੰਦੇ ਮਨ, ਮਹਾਰਾਜ ਕਹਿੰਦੇ ਥਾਨ ਥਨੰਤਰ ਰਵ ਰਹਿਆ, ਸਰਬ ਜੀਆਂ ਪ੍ਰਤਪਾਲ ਜੀਓ। ਹੁਣ ਪਾਤਸ਼ਾਹ ਕਹਿੰਦੇ ਆ ਜਿਹੜੇ ਗੁਰਮੁਖ ਫਿਰ ਉਹਦਾ ਸਿਮਰਨ ਕਰਦੇ ਆ, ਜਿਹੜੇ ਨਾਮ ਨੂੰ ਧਿਆਉਂਦੇ ਆ ਤੇ ਸਿਮਰਨ ਗੁਰਮੰਤਰ ਦਾ ਜਾਪ ਕਰਦੇ ਹੋਏ ਅੰਦਰੋਂ ਨਾਮ ਦੇ ਖਜ਼ਾਨੇ ਨੂੰ ਪ੍ਰਾਪਤ ਕਰ ਲੈਂਦੇ। ਉਹ ਖਜ਼ਾਨਾ ਬਹੁਤ ਵੱਡਾ, ਕਿਉਂਕਿ ਖਜ਼ਾਨਾ ਇੱਕ ਇਹੋ ਜਿਹੀ ਚੀਜ਼ ਹੁੰਦੀ ਜਿਹੜਾ ਗੁਪਤ ਰੱਖਿਆ ਜਾਂਦਾ, ਜਿਹੜਾ ਲੁਕੋ ਕੇ ਰੱਖਿਆ ਜਾਂਦਾ। ਉਹੀ ਨਾਮ ਧਨ ਜਿਹੜਾ ਨਾਮ ਆ, ਅਨਹਦ ਸ਼ਬਦ ਆ ਜਿਹੜਾ, ਉਹ ਪਰਮਾਤਮਾ ਨੇ ਇਸ ਦੇਹੀ ਦੇ ਅੰਦਰ ਨਾਮ ਦਾ ਖਜ਼ਾਨਾ ਰੱਖਿਆ ਗੁਪਤ ਕਰਕੇ, ਜਿਹਨੂੰ ਪਾਤਸ਼ਾਹ ਗੁਰਬਾਣੀ ਚ ਕਹਿੰਦੇ ਗੁਪਤਾ ਨਾਮ ਵਰਤੇ ਵਿੱਚ ਕਲਯੁਗ, ਘਟ ਘਟ ਹਰ ਭਰਪੂਰਿਆ। ਮਹਾਰਾਜ ਕਹਿੰਦੇ ਉਹ ਨਾਮ ਗੁਪਤ ਕਰਕੇ ਹਰ ਇੱਕ ਸਰੀਰ ਦੇ ਅੰਦਰ ਗੁਪਤ ਰੱਖਿਆ ਗਿਆ। ਗੁਪਤਾ ਨਾਮ ਵਰਤੈ ਵਿੱਚ ਕਲਯੁਗ, ਘਟ ਘਟ ਹਰ ਭਰਪੂਰਿਆ, ਨਾਮ ਰਤਨ ਤਿਨੀ ਹਿਰਦੈ ਪ੍ਰਗਟਿਆ, ਜੋ ਗੁਰ ਸਰਨਾਈ ਭਜ ਪਿਆ। ਤਾਂ ਹੀ ਤਾਂ ਆਪਾਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ। ਤੇ ਮਹਾਰਾਜ ਕੀ ਸਮਝਾਉਣਾ ਕਰਦੇ ਆ? ਪਾਤਸ਼ਾਹ ਸਮਝਾਉਂਦੇ ਆ ਨਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਮਹਾਰਾਜ ਕਹਿੰਦੇ ਤੇਰੇ ਸਰੀਰ ਦੇ ਅੰਦਰ ਉਹ ਨਾਮ ਦਾ ਖਜ਼ਾਨਾ ਰੱਖਿਆ। ਤਾਂ ਹੀ ਮਹਾਰਾਜ ਗੁਰਬਾਣੀ 'ਚ ਆਪਾਂ ਨੂੰ ਸਮਝਾਉਂਦੇ ਆ। ਮਹਾਰਾਜ ਕਹਿੰਦੇ ਸੱਚ ਖਜ਼ਾਨਾ ਸੰਚਿਆ, ਏਕ ਨਾਮ ਧਨ ਮਾਲ ਜੀਓ। ਮਹਾਰਾਜ ਕਹਿੰਦੇ ਉਹ ਇਹੋ ਜਿਹਾ ਮਾਲ ਆ, ਇਹੋ ਜਿਹਾ ਧਨ ਆ, ਜਿਹੜਾ ਨਾਮ ਆ। ਸਤਿਗੁਰ ਕਹਿੰਦੇ ਆ ਕਿ ਕੋਈ ਵਿਰਲੇ ਗੁਰਮੁਖ ਹੁੰਦੇ ਜਿਹੜੇ ਇਸ ਖਜ਼ਾਨੇ ਦੀ ਕਮਾਈ ਕਰਦੇ ਆ, ਖੋਜ ਕਰਦੇ ਆ। ਤਾਂ ਹੀ ਮਹਾਰਾਜ ਕਹਿੰਦੇ ਸੱਚ ਖਜ਼ਾਨਾ ਸੰਚਿਆ, ਏਕ ਨਾਮ ਧਨ ਮਾਲ ਜੀਓ। ਮਹਾਰਾਜ ਕਹਿੰਦੇ ਆ ਕਿ ਉਹ ਫਿਰ ਕਦੀ ਵੀ ਆਪਾਂ ਨੂੰ ਮਨ ਦੇ ਵਿੱਚੋਂ ਵਿਸਰਦਾ ਨਹੀਂ, ਜਦੋਂ ਇੱਕ ਵਾਰ ਪ੍ਰਗਟ ਹੋ ਗਿਆ। ਹੁਣ ਬਹੁਤ ਸਾਰੇ ਜੀਵ ਜਿਹੜੇ ਆ ਜਿਨ੍ਹਾਂ ਨੂੰ ਗਿਆਨ ਨਹੀਂ, ਉਹ ਕੰਨਾਂ ਦਾ ਇਲਾਜ ਵੀ ਕਰਾਉਂਦੇ ਆ ਵੀ ਮੇਰੇ ਕੰਨਾਂ ਦੇ ਵਿੱਚ ਟੀ ਟੀ ਜਾਂ ਛਾਂ ਛਾਂ ਹੁੰਦੀ ਆ, ਜਿਹਨੂੰ ਟਨਾਈਟਸ ਕਹਿ ਦਿੰਦੇ ਆ। ਉਹ ਡਾਕਟਰਾਂ ਦੇ ਕੋਲੋਂ ਆਪਰੇਸ਼ਨ ਵੀ ਕਰਾ ਹਟੇ ਕੰਨਾਂ ਦੇ, ਕਿਉਂਕਿ ਉਹ ਪੂਰਬਲੀ ਕਮਾਈ ਹੁੰਦੀ ਆ। ਕਈ ਤੇ ਕਹਿੰਦੇ ਆ ਨਾ ਜੀ ਅਸੀਂ ਤੇ ਕਦੀ ਸਿਮਰਨ ਨਹੀਂ ਕੀਤਾ, ਗੁਰਮੰਤਰ ਤੇ ਕਦੀ ਜਪਿਆ ਨਹੀਂ, ਤੇ ਸਾਡੇ ਅੰਦਰ ਕਿਵੇਂ ਇਹ ਚੀਜ਼ ਪ੍ਰਗਟ ਹੋ ਸਕਦੀ, ਸਾਨੂੰ ਕਿਵੇਂ ਇਹ ਆਵਾਜ਼ ਸੁਣ ਸਕਦੀ ਆ? ਕਿਉਂਕਿ ਪੂਰਬਲੇ ਕਰਮਾਂ ਦੇ ਦੁੱਖ ਵੀ ਸਾਨੂੰ ਅਗਲੇ ਜਨਮ 'ਚ ਮਿਲਦੇ ਜਿਹੜੇ ਪੂਰਬਲੇ ਕਮਾ ਕੇ ਆਉਂਦੇ ਆ, ਤੇ ਪੂਰਬਲੇ ਜਨਮਾਂ ਦੀ ਕਮਾਈ ਜਿਹੜੀ ਨਾਮ ਦੀ ਕੀਤੀ ਹੁੰਦੀ ਕਿਤੇ ਨਾ ਕਿਤੇ ਸੰਗਤ ਵਿੱਚ ਬੈਠ ਕੇ, ਉਹ ਵੀ ਅਗਲੇ ਜਨਮ ਦੇ ਵਿੱਚ ਆਪਣੇ ਅੰਦਰ ਪ੍ਰਗਟ ਹੁੰਦੀ ਆ। ਇਸੇ ਕਰਕੇ ਮਹਾਰਾਜ ਗੁਰਬਾਣੀ 'ਚ ਵੀ ਆਪਾਂ ਨੂੰ ਸਮਝਾਉਂਦੇ ਆ ਕਿ ਉਹ ਜਦੋਂ ਇੱਕ ਵਾਰ ਪ੍ਰਗਟ ਹੋ ਜਾਂਦਾ, ਉਹ ਆਵਾਜ਼ ਬੰਦ ਨਹੀਂ ਹੁੰਦੀ, ਉਹ ਚੱਲਦੀ ਰਹਿੰਦੀ, ਉਹ ਮਨ 'ਚੋਂ ਕਦੀ ਭੁੱਲਦਾ ਨਹੀਂ, ਉਹ ਵਿਸਰਦਾ ਨਹੀਂ। ਜਦੋਂ ਪਰਮਾਤਮਾ ਆਪ ਦਿਆਲ ਹੋ ਜਾਂਦਾ ਇੱਕ ਵਾਰ ਜਿਹੜੇ ਜੀਵ ਦੇ ਉੱਤੇ, ਤਾਂ ਹੀ ਮਹਾਰਾਜ ਕਹਿੰਦੇ ਆ ਮਨ ਤੇ ਕਬੂ ਨਾ ਵਿਸਰੈ, ਜਾਂ ਆਪੇ ਹੋਏ ਦਿਆਲ ਜੀਓ। ਮਹਾਰਾਜ ਕਹਿੰਦੇ ਆ, ਪਰ ਜਿਹਦੇ ਤੇ ਦਿਆਲ ਹੋ ਜਾਂਦਾ, ਜਿਹਨੂੰ ਇੱਕ ਵਾਰ ਆਪਣੀ ਝਲਕ ਅੰਦਰੋਂ ਦੇ ਜਾਂਦਾ, ਕਿਸੇ ਨੂੰ ਅੰਮ੍ਰਿਤ ਰਸ ਦਾ ਘੁੱਟ ਪਿਆ ਜਾਂਦਾ ਮਾਲਕ, ਕਿਸੇ ਨੂੰ ਅੰਦਰੋਂ ਅਨਹਦ ਸ਼ਬਦ ਸੁਣਾ ਜਾਂਦਾ ਤੇ ਕਿਸੇ ਨੂੰ ਕੋਈ ਅਨੁਭਵ ਕਰਾ ਦਿੰਦਾ। ਤੇ ਬਹੁਤ ਸਾਰੇ ਗੁਰਮੁਖ ਫਿਰ ਬਾਅਦ ਵਿੱਚ ਕਹਿੰਦੇ ਸਾਨੂੰ ਇੱਕ ਵਾਰ ਅੰਮ੍ਰਿਤ ਰਸ ਆਇਆ ਪਰ ਬਾਅਦ ਚ ਨਹੀਂ ਆਇਆ, ਇੱਕ ਵਾਰ ਸਾਨੂੰ ਅਨਹਦ ਸ਼ਬਦ ਸੁਣਿਆ ਪਰ ਉਹਦੇ ਬਾਅਦ ਵਿੱਚ ਉਹ ਗੱਲ ਬਣੀ ਨਹੀਂ, ਉਹ ਰਸ ਆਇਆ ਨਹੀਂ। ਹੁਣ ਕਿਉਂ ਇਦਾਂ ਹੁੰਦਾ? ਮਾਲਕ ਤੇ ਦੂਰ ਗਿਆ ਹੀ ਨਹੀਂ, ਉਹ ਤੇ ਪ੍ਰਗਟਿਆ, ਉਹ ਤੇ ਹਾਜ਼ਰ ਨਾਜ਼ਰ ਆ, ਉਹ ਤੇ ਬੈਠਾ ਆ ਸਾਡੇ ਅੰਦਰ। ਮਹਾਰਾਜ ਕਹਿੰਦੇ ਆ ਵੀ ਜਦੋਂ ਅਸੀਂ ਇਹ ਸ਼ੁਰੂ ਕਰਦੇ ਆ ਸਿਮਰਨ ਕਰਨਾ, ਨਾਮ ਜਪਣਾ ਜਾਂ ਪ੍ਰੇਮ ਵੈਰਾਗ ਵਿੱਚ ਆ ਕੇ ਬਾਣੀ ਪੜ੍ਹਨੀ ਜਦੋਂ ਸ਼ੁਰੂ ਕਰਦੇ ਆ ਨਾ, ਤੇ ਮਾਲਕ ਜਿਹੜਾ ਅਕਾਲ ਪੁਰਖ ਆ ਆਪਣੇ ਮਨ ਬੱਚਿਆਂ ਨੂੰ ਡੋਲਣ ਨਹੀਂ ਦਿੰਦਾ। ਉਹ ਫਿਰ ਆਪਣੀ ਕਿਸੇ ਨਾ ਕਿਸੇ ਰੂਪ ਵਿੱਚ ਝਲਕ ਦਿਖਾਉਂਦਾ। ਪਰ ਉਹਦੇ ਬਾਅਦ ਵਿੱਚ ਉਹ ਕਿਉਂ ਸਾਡੇ ਤੋਂ ਦੂਰ ਹੋ ਜਾਂਦਾ? ਦੂਰ ਨਹੀਂ ਹੁੰਦਾ, ਕਹਿ ਲਈਏ ਵੀ ਕਿਉਂ ਸੁਣਨਾ ਬੰਦ ਹੋ ਜਾਂਦਾ? ਕਿਉਂਕਿ ਪਰਮਾਤਮਾ ਚਾਹੁੰਦਾ ਵੀ ਫਿਰ ਕਮਾਈ ਕਰੀਏ ਆਪਾਂ, ਕਿਉਂਕਿ ਇਹ ਚੀਜ਼ ਐਡੀ ਸੌਖੀ ਮਿਲਦੀ ਨਹੀਂ। ਜਿਹੜਾ ਨਾਮ ਆ, ਅਨਹਦ ਸ਼ਬਦ ਆ, ਇੰਨਾ ਸੌਖਾ ਨਹੀਂ ਪ੍ਰਗਟ ਹੁੰਦਾ, ਉਹਦੇ ਵਾਸਤੇ ਕਮਾਈ ਕਰਨੀ ਪੈਂਦੀ ਬਹੁਤ ਜ਼ਿਆਦਾ। ਹੁਣ ਕਮਾਈ ਕਿਉਂ ਚਾਹੁੰਦਾ ਪਰਮਾਤਮਾ ਵੀ ਕਮਾਈ ਕਰੇ? ਕਿਉਂਕਿ ਜਿਹੜਾ ਮਨ ਆ, ਇਹਦਾ ਕੀ ਪਤਾ ਵੀ ਜਦੋਂ ਇੱਕ ਵਾਰ ਇਹਦੇ ਅੰਦਰ ਨਾਮ ਪ੍ਰਗਟ ਹੋ ਗਿਆ, ਇੱਕ ਵਾਰ ਇਹਨੇ ਰਸ ਪੀ ਲਿਆ, ਵੀ ਇਹਨੇ ਪੰਜਾਂ ਦਾ ਸੰਗ ਕਰਕੇ ਫਿਰ ਮਾਇਆ ਵਿੱਚ, ਭਾਵ ਕਿ ਫੁਰਨਿਆਂ 'ਚ, ਵਿਚਾਰਾਂ 'ਚ ਚੱਲ ਜਾਣਾ। ਕਿਉਂਕਿ ਪਾਤਸ਼ਾਹ ਕਹਿੰਦੇ ਆ ਵੀ ਇਹਨੇ ਇਸ ਤਰੀਕੇ ਦੇ ਨਾਲ ਆਪਣਾ ਯਕੀਨ ਕਈ ਵਾਰ ਇਹ ਦੁਨੀਆ 'ਚ ਆ ਕੇ ਖੋਇਆ, ਇਸ ਕਰਕੇ ਪਰਮਾਤਮਾ ਹੁਣ ਛੇਤੀ ਕੀਤਿਆਂ ਇਹਦੇ ਤੇ ਯਕੀਨ ਨਹੀਂ ਕਰਦਾ ਮਨ ਦੇ ਉੱਤੇ। ਤਾਂ ਹੀ ਤਾਂ ਆਪਾਂ ਸਤਿਗੁਰਾਂ ਦੀ ਪਾਵਨ ਬਚਨ ਪੜ੍ਹਦੇ ਹਾਂ ਤੇ ਮਹਾਰਾਜ ਕੀ ਸਮਝਾਉਂਦੇ ਗੁਰਬਾਣੀ ਵਿੱਚ? ਮਹਾਰਾਜ ਸਮਝਾਉਣਾ ਕਰਦੇ, ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੈ। ਇਹ ਜਿਹੜਾ ਮਨ ਆ, ਇਹਨੇ ਕਈ ਵਾਰ ਜਨਮ ਲੈ ਕੇ ਆਪਣਾ ਯਕੀਨ ਗਵਾ ਲਿਆ ਵੀ ਵਾਹਿਗੁਰੂ ਮੈਨੂੰ ਇੱਕ ਵਾਰ ਮਨੁੱਖਾ ਜਨਮ ਦੇ, ਮੈਂ ਤੇਰਾ ਮਿਲਾਪ ਕਰੂੰ, ਤੇਰੇ ਕੋਲ ਵਾਪਸ ਆਊਂ। ਪਰ ਇੱਥੇ ਆ ਕੇ ਫਿਰ ਮਾਇਆ ਵਿੱਚ ਸੌਂ ਜਾਂਦਾ ਇਹ ਮਨ ਜਿਹੜਾ ਆ, ਤੇ ਮੁੜ ਕੇ ਫਿਰ ਪਰਿਵਾਰ, ਆਪਣਾ ਸਰੀਰ ਤੇ ਸੰਸਾਰ ਰੂਪੀ ਮਾਇਆ ਦੇ ਵਿੱਚ ਸੁੱਤਾ ਹੋਇਆ ਹੀ ਜਨਮ ਗਵਾ ਕੇ ਵਾਪਸ ਚਲ ਜਾਂਦਾ। ਤਾਂ ਹੀ ਮਹਾਰਾਜ ਗੁਰਬਾਣੀ ਚ ਆਪਾਂ ਨੂੰ ਗਿਆਨ ਬਖਸ਼ਿਸ਼ ਕਰਦੇ ਆ। ਮਹਾਰਾਜ ਕਹਿੰਦੇ ਜਦੋਂ ਪਰਮਾਤਮਾ ਦਿਆਲ ਹੋ ਜਾਂਦਾ, ਫਿਰ ਜਦੋਂ ਮਨ ਤੋਂ ਕਦੀ ਨਹੀਂ ਵਿਸਰਦਾ, ਜਦੋਂ ਆਪ ਦਿਆਲ ਹੁੰਦਾ ਫਿਰ ਕੀ ਹੁੰਦਾ? ਮਹਾਰਾਜ ਕਹਿੰਦੇ ਉਹ ਨਿਰੰਕਾਰ ਦਾ ਅੰਦਰੋਂ ਸੰਗ ਕਰ ਕਰਕੇ ਸਾਡਾ ਆਉਣ ਦਾ ਤੇ ਜਾਣ ਦਾ ਗੇੜ ਹੀ ਖਤਮ ਹੋ ਜਾਂਦਾ, ਜੰਮਣ ਮਰਨਾ ਸਭ ਕੁਝ ਖਤਮ ਹੋ ਜਾਂਦਾ। ਤਾਂ ਹੀ ਮਹਾਰਾਜ ਕਹਿੰਦੇ ਆ, ਆਵਣ ਜਾਣਾ ਰਹਿ ਗਏ ਮਨ ਵੁੱਠਾ ਨਿਰੰਕਾਰ ਜੀਓ। ਜਦੋਂ ਸਾਡਾ ਮਨ ਉਸ ਅਕਾਲ ਪੁਰਖ ਦੇ ਨਾਲ ਜੁੜ ਗਿਆ, ਅੰਦਰੋਂ ਅਨਹਦ ਸ਼ਬਦ ਨੂੰ ਸੁਣਨਾ ਸ਼ੁਰੂ ਹੋ ਗਿਆ, ਜਦੋਂ ਸਤਿਗੁਰ ਨੇ ਕਿਰਪਾ ਕੀਤੀ, ਗੁਰੂ ਨੇ ਕਿਰਪਾ ਕਰਕੇ ਭਰਮ ਦਾ ਪਰਦਾ ਦੂਰ ਕਰਕੇ ਉਹ ਪਰਮਾਤਮਾ ਦੇ ਦਰਸ਼ਨ ਹੋਏ, ਤੇ ਮਹਾਰਾਜ ਕਹਿੰਦੇ ਆ ਫਿਰ ਇਹ ਮਨ ਦਾ ਆਉਣਾ ਤੇ ਜਾਣਾ ਖਤਮ ਹੋ ਗਿਆ ਸਦਾ ਵਾਸਤੇ ਇਸ ਦੁਨੀਆ ਚੋਂ।
ਮਹਾਰਾਜ ਕਹਿੰਦੇ ਆਵਣ ਜਾਣਾ ਰਹਿ ਗਏ ਮਨ ਵੁੱਠਾ ਨਿਰੰਕਾਰ ਜੀਓ। ਕਿਹੜਾ ਪਰਮਾਤਮਾ? ਉਹ ਵਾਹਿਗੁਰੂ ਜਿਹਦਾ ਅੱਜ ਤੱਕ ਕਿਸੇ ਨੇ ਅੰਤ ਨਹੀਂ ਪਾਇਆ। ਪਰਮਾਤਮਾ ਨੂੰ ਪਾਇਆ ਦੁਨੀਆ 'ਚ ਆ ਕੇ ਪੀਰਾਂ ਫਕੀਰਾਂ ਨੇ, ਸੰਤਾਂ ਸਾਧੂਆਂ ਨੇ, ਗੁਰੂ ਸਾਹਿਬਾਨਾਂ ਨੇ, ਪਰ ਪਰਮਾਤਮਾ ਦਾ ਅੰਤ ਕਿਸੇ ਨੇ ਨਹੀਂ ਪਾਇਆ। ਤਾਂ ਹੀ ਮਹਾਰਾਜ ਕਹਿੰਦੇ ਤਾਂ ਕਾ ਅੰਤ ਨਾ ਪਾਈਐ ਉੱਚਾ ਅਗੰਮ ਅਪਾਰ ਜੀਓ। ਹੁਣ ਇੱਕ ਤੇ ਸਤਿਗੁਰਾਂ ਦੇ ਆਪਾਂ ਇਹ ਬਚਨ ਪੜ੍ਹੇ ਵੀ ਜਿਹਦੇ ਤੇ ਦਿਆਲ ਹੁੰਦਾ ਉਹਦਾ ਆਉਣ ਜਾਣ ਦਾ ਗੇੜ ਖਤਮ ਹੋ ਜਾਂਦਾ। ਅਗਲੇ ਪਾਵਨ ਬਚਨਾਂ ਵਿੱਚ ਸਤਿਗੁਰ ਇਹ ਕਹਿ ਰਿਹਾ, ਪਰ ਜਿਹਨੂੰ ਉਹ ਵਿਸਰ ਜਾਂਦਾ, ਮਹਾਰਾਜ ਕਹਿੰਦੇ ਉਹਨੇ ਪਤਾ ਨਹੀਂ ਕਿੰਨੀ ਕੁ ਵਾਰ ਜਨਮ ਲੈਣਾ ਦੁਨੀਆ ਦੇ ਵਿੱਚ, ਲੱਖਾਂ ਵਾਰੀ ਉਹ ਜਨਮ ਲਊਗਾ। ਤੇ ਜ਼ਰੂਰੀ ਨਹੀਂ ਕਿ ਲੱਖਾਂ ਵਾਰ ਉਹਦਾ ਇਹ ਮਨੁੱਖਾ ਜਨਮ ਹੀ ਹੋਵੇ, 84 ਲੱਖ ਜੂਨ ਭੋਗ ਕੇ। ਤਾਂ ਹੀ ਮਹਾਰਾਜ ਕਹਿੰਦੇ ਜਿਸ ਪ੍ਰਭ ਆਪਣਾ ਵਿਸਰੈ ਸੋ ਮਰ ਜੰਮੈ ਲੱਖ ਵਾਰ ਜੀਓ। ਮਹਾਰਾਜ ਕਹਿੰਦੇ ਉਹ ਜੰਮਦਾ ਤੇ ਮਰਦਾ ਰਹੂਗਾ ਲੱਖਾਂ ਵਾਰੀ, ਪਤਾ ਨਹੀਂ ਕਿੰਨੀ ਕੁ ਵਾਰ ਉਹਨੇ ਜਨਮ ਲੈਣਾ ਬਾਰ-ਬਾਰ ਦੁਨੀਆ 'ਚ, ਤੇ ਬਾਰ-ਬਾਰ ਆ ਕੇ ਉਹ ਦੁੱਖ ਭੋਗੂਗਾ। ਮਹਾਰਾਜ ਕਹਿੰਦੇ ਜਿਸ ਪ੍ਰਭ ਆਪਣਾ ਵਿਸਰੈ ਸੋ ਮਰ ਜੰਮੈ ਲੱਖ ਵਾਰ ਜੀਓ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਕਿੰਨਾ ਕੀਮਤੀ ਜਨਮ ਆਪਾਂ ਨੂੰ ਦੁਨੀਆ 'ਚ ਮਿਲਿਆ, ਕਿੰਨੇ ਦੁੱਖ ਭੋਗੇ, ਕਿੰਨੇ ਜਨਮ ਭੋਗੇ, ਕਿੰਨੀਆਂ ਜੂਨਾਂ ਭੋਗੀਆਂ, ਤੇ ਫਿਰ ਸੰਸਾਰ ਵਿੱਚ ਆਪਾਂ ਨੂੰ ਮਾਨਸ ਜਾਮਾ ਮਿਲਿਆ। ਤੇ ਪਾਤਸ਼ਾਹ ਕਹਿੰਦੇ ਜੇ ਆਪਾਂ ਹੁਣ ਵੀ ਮਾਲਕ ਦੀ ਪ੍ਰਾਪਤੀ ਨਹੀਂ ਕੀਤੀ ਵਾਹਿਗੁਰੂ ਦੀ, ਜੇ ਉਹਨੂੰ ਪਾਇਆ ਨਹੀਂ ਜਿਹੜਾ ਸਾਨੂੰ ਸਵਾਸ ਦੇ ਰਿਹਾ, ਸਾਹਮਣੇ ਅੰਦਰ ਵੀ ਆ ਤੇ ਬਾਹਰ ਵੀ ਆ, ਜਿਹਨੂੰ ਮਹਾਰਾਜ ਕਹਿੰਦੇ ਅੰਤਰ ਬਾਹਰ ਇੱਕੋ ਜਾਣੋ ਇਹ ਗੁਰ ਗਿਆਨ ਬਤਾਈ। ਵੀ ਗੁਰੂ ਨੇ ਗਿਆਨ ਦੇ ਦਿੱਤਾ ਕਿ ਜਿਸ ਤਰ੍ਹਾਂ ਦਾ ਤੂੰ ਅੰਦਰੋਂ ਵੇਖਿਆ ਤੇਰੇ ਅੰਦਰ ਆ, ਉਦਾਂ ਦਾ ਤੇਰੇ ਬਾਹਰ ਆ, ਜਿੱਦਾਂ ਦਾ ਬਾਹਰ ਆ ਉਦਾਂ ਦਾ ਹੀ ਅੰਦਰ ਆ। ਤੇ ਮਹਾਰਾਜ ਕਹਿੰਦੇ ਕਿਉਂ ਫਿਰ ਆਪਣਾ ਜਨਮ ਗਵਾ ਕੇ ਜਾਈਏ? ਦਸਾਂ ਨੌਹਾਂ ਦੀ ਕਿਰਤ ਵੀ ਕਰਨੀ ਆ, ਆਪਣੇ ਪਰਿਵਾਰ ਵਿੱਚ ਰਹਿਣਾ, ਪਰਿਵਾਰ ਵੀ ਪਾਲਣਾ, ਤੇ ਮਹਾਰਾਜ ਕਹਿੰਦੇ ਨਾਲ ਦੀ ਨਾਲ ਉਹ ਕੰਮ ਨਹੀਂ ਭੁੱਲਣਾ ਜਿਹੜਾ ਦੁਨੀਆ 'ਚ ਆਉਣ ਦਾ ਅਸਲੀ ਕੰਮ ਆ, ਜਿਹੜਾ ਦੁਨੀਆ 'ਚ ਸੰਸਾਰ 'ਚ ਆਉਣ ਦਾ ਅਸਲ ਮਨੋਰਥ ਆ, ਪਰਮਾਤਮਾ ਨੂੰ ਪਾਉਣ ਦਾ। ਸੋ ਆਓ ਜੋ ਸਤਿਗੁਰਾਂ ਨੇ ਸਾਨੂੰ ਗਿਆਨ ਦਿੱਤਾ ਕਿ ਆਪਾਂ ਵੀ ਜਪ ਜਪ ਕੇ ਸਿਮਰਨ ਕਰ ਕਰ ਕੇ ਉਹ ਪਰਮਾਤਮਾ ਦੇ ਅੰਦਰੋਂ ਸ਼ਬਦ ਨੂੰ ਸੁਣਨਾ, ਜਿਹੜਾ ANHAD ਸ਼ਬਦ ਪਰਮਾਤਮਾ ਦੇ ਮੁਖ ਦੀ ਆਵਾਜ਼ ਸਾਡੇ ਅੰਦਰ ਚੱਲ ਰਿਹਾ। ਸੋ ਆਓ ਸਾਰੇ ਹੀ ਗੁਰਮੁਖ, ਜਿਹੜੇ ਗੁਰਮੁਖ ਕਿਰਤ ਨਹੀਂ ਕਰ ਰਹੇ, ਉਹ ਨੇਤਰ ਬੰਦ ਕਰਕੇ ਆਪਣੀ ਆਵਾਜ਼ ਨੂੰ ਸੁਣ ਸੁਣ ਕੇ ਸਿਮਰਨ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ।
ਜਿਹੜੇ ਗੁਰਮੁਖ ਆਪਣੀ ਕਿਰਤ ਕਰ ਰਹੇ ਨੇ, ਕਿਰਤ ਦੇ ਉੱਤੇ ਨੇ, ਉਹ ਗੁਰਮੁਖ ਆਪਣੀ ਕਿਰਤ ਵੀ ਕਰੀ ਜਾਣ ਨੇਤਰ ਖੋਲ੍ਹ ਕੇ ਤੇ ਸਮਦ੍ਰਿਸ਼ਟੀ ਰਹਿ ਕੇ ਨਾਲ ਨਾਲ ਗੁਰਮੰਤਰ ਦਾ ਅਭਿਆਸ ਵੀ ਕਰਨ। ਸੋ ਆਓ ਸਾਰੇ ਹੀ ਗੁਰਮੁਖ ਕਰੋ ਜੀ ਕਿਰਪਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ।
Guru Waheguru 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 Waheguru.